आज लाइफ केयर फाउंडेशन सेंटर वालों पेंड बिलगा के इतिहासिक गुरुद्वारा पिपली साहेब विखे एक लैबोरटरी एक कुलैक्शन सेंटर खोलिया गया फैडरेशन प्रधान अमरजीत सिंह चौलांग ने दसिया कि सवेरे सात बजे तो बारह बजे तक टैसट किए जाया करड कुलैक्ट किया जाएगा और शाम उसकी रिपोर्ट फोन पर दिती जाएगी जूसरे दिन मरीज आप आके सेंटर तो रिपोर्ट ले सकते हैं उन्हें कैंसर के मरीजाते सारे टैसट फ्री किए जाएंगे डायलिसिस वाले मरीजों के भी सारे टैसट डायलिसिस होने तो पैंती तो चाली टैसट हूँ सारे टैसट फ्री किए जाएंगे आम मरीजों भी बहुत ही घट्ट रेटते टैसट किए जाएंगे जिमें कि कोई एक सौ रुपए वाला दो सौ वाला जिहा टैसट है वह भी रुपए तीह रुपए की फीस लेके जाएगा जोत टीवी न्यूज़ चैनल तो पत्रकार इंदरजीत सिंह बैंस की खास रिपोर्ट ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਗੁਰਦੁਆਰਾ ਪਿੰਡਲੀ ਸਾਹਿਬ ਬਿਲਗਾ ਦੇ ਵਿੱਚ ਖੜੇ ਆ ਜਿੱਥੇ ਕਿ ਲਾਈਫ ਕੇਅਰ ਫਾਊਂਡੇਸ਼ਨ ਵੱਲੋਂ ਕਲੈਕਸ਼ਨ ਸੈਂਟਰ ਦਾ ਉਦਘਾਟਨ ਕੀਤਾ ਗਿਆ ਸਭ ਤੋਂ ਪਹਿਲਾਂ ਮੈਂ ਪਿੰਡ ਦੀ ਗੁਰਦੁਆਰਾ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਸਪੈਸ਼ਲੀ ਸਾਡੇ ਜਿਹੜੇ ਕਿਸਾਨੀ ਮੋਰਚੇ ਦੇ ਵਿੱਚ ਸੱਧੂ ਸਾਹਿਬ ਸੀਗੇ ਸਾਡੇ ਨਾਲ ਬਹੁਤ ਮੋਢੇ ਨਾਲ ਮੋਢਾ ਜੋੜ ਕੇ ਉੱਥੇ ਵੀ ਸੇਵਾ ਕਰਦੇ ਸੀ एसटीएमवी ਇਹਨਾਂ ਨੇ ਕਾਫੀ ਚਿਰ ਤੋਂ ਸਮ ਕਹਿ ਰਹੇ ਸਨ ਕਿ ਸਾਡੇ ਕੋਲ ਵੀ ਕਲੈਕਸ਼ਨ ਸੈਂਟਰ ਦਿੱਤਾ ਜਾਵੇ ਸੋ ਅੱਜ ਇੱਥੇ ਓਪਨਿੰਗ ਹੋਈ ਹੈ ਇਸ ਕਲੈਕਸ਼ਨ ਸੈਂਟਰ ਦੇ ਵਿੱਚ ਸਵੇਰੇ 7 ਵਜੇ ਤੋਂ ਲੈ ਕੇ 12 ਵਜੇ ਤੱਕ ਬਲੱਡ ਕਲੈਕਸ਼ਨ ਕੀਤਾ ਜਾਏਗਾ ਔਰ ਜਿਹੜੀ ਬਲੱਡ ਦੀ ਰਿਪੋਰਟ ਆ ਸ਼ਾਮ ਨੂੰ 8 ਤੋਂ 10 ਵਜੇ ਦੇ ਵਿੱਚ ਤੁਹਾਡੇ ਐਸਐਮਐਸ ਥਰੂ ਫੋਨ ਤੇ ਆ ਜਾਏਗੀ ਨਹੀਂ ਤਾਂ ਅਗਲੇ ਦਿਨ ਤੁਸੀਂ ਆ ਕੇ ਇਸੇ ਸੈਂਟਰ ਦੇ ਉੱਤੋਂ ਆਪਨਾ ਪ੍ਰਿੰਟ ਲੈ ਸਕਦੇ ਆ ਜਿਹੜੀ ਵੀ ਕੋਈ ਆਪਣਾ ਟੈਸਟ ਕਰਾਇਆ ਹੋਇਆ ਮੈਂ ਹੋਰ ਸੰਗਤ ਦੇ ਨੌਲੇਜ ਦੇ ਵਿੱਚ ਵਾਅਦਾ ਕਰਾਂ ਕਿ ਇਸ ਸੈਂਟਰ ਦੇ ਵਿੱਚ ਜੇ ਕਿਸੇ ਵੀ ਮਰੀਜ਼ ਦੇ ਕੈਂਸਰ ਦਾ ਮਰੀਜ਼ ਆ ਜਾਂ ਉਹਦੀ ਕੀਮੋਥੈਰਪੀ ਹੁੰਦੀ ਆ ਉਹਦੇ ਫ੍ਰੀ ਟੈਸਟ ਕੀਤੇ ਜਾਣਗੇ ਜੇ ਕੋਈ ਡਾਇਲਿਸਿਸ ਦਾ ਪੇਸ਼ੈਂਟ ਆ ਉਹਦੀ ਡਾਇਲਿਸਿਸ ਹੁੰਦੀ ਆ ਡਾਇਲਿਸਿਸ ਹੋਣ ਤੋਂ ਪਹਿਲਾਂ 38 40 ਟੈਸਟ ਜਿਹੜੇ ਹੁੰਦੇ ਆ ਉਹ ਇਸ ਥੋੜੇ ਸੈਂਟਰ ਦੇ ਵਿੱਚ ਫ੍ਰੀ ਕੀਤੇ ਜਾਣਗੇ ਸੋ ਇਹ ਗੁਰੂ ਮਹਾਰਾਜ ਦੀ ਕਿਰਪਾ ਆ ਬਹੁਤ ಅಪਾਰ ਕਿਰਪਾ ਹੋਈ ਹੈ ਕਿ ਅੱਜ ਬਿਲਗੇ ਦੇ ਵਿੱਚ ਪਿੱਪਲੀ ਸਾਹਿਬ ਦੇ ਵਿੱਚ ਇਹ ਓਪਨਿੰਗ ਹੋਈ ਹੈ ਔਰ ਅਸੀਂ ਆਸ ਕਰਦੇ ਹਾਂ ਕਿ ਸੰਗਤ ਇਸ ਦਾ ਵੱਧ ਤੋਂ ਵੱਧ ਨਾ ਹਲਾ ਲਾਹ ਲੇਗੀ ਸੋ ਅਸੀਂ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਆਪਣੇ ਦਾ ਥੋੜਾ ਜਿਹਾ ਦਸਵੰਦ ਕੱਢ ਕੇ ਇਸ ਉਪਰਾਲੇ ਨੂੰ ਵੱਧ ਤੋਂ ਵੱਧ ਸੰਗਤ ਦੇ ਵਿੱਚ ਪਹੁੰਚਾਇਆ ਜਾਵੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਵੱਧ ਤੋਂ ਵੱਧ ਆਪਣੇ 10 ਗਰੁੱਪਾਂ ਦੇ ਵਿੱਚ ਇਸ ਵੀਡੀਓ ਨੂੰ ਭਾ ਕੇ ਸ਼ੇਅਰ ਕੀਤਾ ਜਾਵੇ ਤਾਂ ਕਿ ਕਿਸੇ ਗਰੀਬ ਦਾ ਕਿਸੇ ਲੋੜਵੰਦ ਦਾ ਭਲਾ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਪਿੰਡ ਬੜਗਾ ਦੇ ਵਿੱਚ ਗੁਰਦੁਆਰਾ ਪਿਪੜੀ ਸਾਹਿਬ ਦੇ ਵਿੱਚ ਜਿਹੜਾ ਕਿ ਇਤਿਹਾਸਕ ਗੁਰਦੁਆਰਾ ਆ ਉਹਦੇ ਵਿੱਚ ਲਾਈਫ ਫਾਊਂਡੇਸ਼ਨ ਕੇਅਰ ਸੈਂਟਰ ਵਾਲਿਆਂ ਨੇ ਅੱਜ ਸਾਡੇ ਲੈਬੋਰਟਰੀ ਮਿਲਗੇ ਦੇ ਵਿੱਚ ਖੋਲੀ ਆ ਅਸੀਂ ਬਹੁਤ ਚਿਰ ਦੀ ਮੰਗ ਕਰਦੇ ਸੀ ਵੀ ਸਾਡੇ ਮਿਲਗੇ ਦੇ ਵਿੱਚ ਸਾਡੇ ਲੋਕਾਂ ਨੂੰ ਕੁਸ਼ ਰਾਤ ਮਿਲ ਸਕੇ ਤੇ ਅਸੀਂ ਆਪਣੇ ਕੋਈ ਮਰੀਜ਼ਾਂ ਦੀ ਜਿਹੜੇ ਟੈਸਟ ਕਰਾ ਸਕੀਏ ਇਹਨਾਂ ਨੇ ਸਾਡੀ ਬੇਨਤੀ ਤੇ ਪ੍ਰਧਾਨ ਜੀ ਅਮਰਜੀਤ ਸਿੰਘ ਚੁਲਾੰਗ ਤੋਂ ਜਿਹੜੇ ਸਾਡੇ ਦਿੱਲੀ ਅੰਦੋਲਨ ਦੇ ਵਿੱਚ ਵੀ ਸਾਡੇ ਨਾਲ ਰਹੇ ਆ ਇਹਨਾਂ ਨੇ ਉਦੋਂ ਵੀ ਉੱਥੇ ਸੈਂਟਰ ਦੇ ਵਿੱਚ ਜਿਹੜਾ ਲਗਾਤਾਰ ਸਾਡੇ ਲੋਕਾਂ ਨੂੰ ਕੋਈ ਵੀ ਬਿਮਾਰੀ ਆਉਂਦੀ ਸੀ ਇਹਦਾ ਉਹ ਇਲਾਜ ਇਹ ਫਾਊਂਡੇਸ਼ਨ ਕਰਦਾ ਰਿਹਾ ਤੇ ਉਸ ਤੋਂ ਬਾਅਦ ਫੈਸਲਾ ਕੀਤਾ ਸੀ ਕਿ ਜਿਹੜਾ ਹੁਣ ਇੱਥੇ ਬਣਾਇਆ ਹਸਪਤਾਲ ਇਹਨੂੰ ਵੀ ਕਰੀਏ ਫਿਰ ਇਹਨਾਂ ਨੇ ਮੋਰਚੇ ਨੂੰ ਬੇਨਤੀ ਕੀਤੀ ਵੀ ਸਾਨੂੰ ਦੇ ਦਿਓ ਇਹਨਾਂ ਨੇ ਆਪਣੇ ਚਾਰ ਖੇਤ ਜ਼ਮੀਨ ਦੇ ਚੁਲੰਗ ਦੇ ਵਿੱਚ ਇਹ ਫਾਊਂਡੇਸ਼ਨ ਨੂੰ ਦਿੱਤੇ ਆ ਭਈ ਇੱਥੇ ਹਸਪਤਾਲ ਬਣਾਓ ਜੋ ਮਰਜੀ ਤੁਸੀਂ ਬਣਾਓ ਤੇ ਉਹ ਜਿਹੜਾ ਚੱਲਦਾ ਹੁਣ ਲਗਭਗ ਸਾਰੇ ਪੰਜਾਬ ਦੇ ਵਿੱਚ ਇਹ ਲੈਬੋਰੀ ਜਿਹੜੀ ਖੋਲ੍ਹੀ ਆ ਅਸੀਂ ਵੀ ਸਾਡੀ ਇਸ ਮੰਗ ਨੂੰ ਬੂਰ ਪਿਆ ਅਸੀਂ ਆਪਣੀ ਬੜਗੇ ਦੇ ਲੋਕਾਂ ਦੇ ਵਿੱਚ ਆਪਣੀ ਮਜ਼ਦੂਰਾਂ ਦੇ ਛੋਟੇ ਕਿਸਾਨਾਂ ਦਾ ਜਿਹੜਾ ਟੈਸਟ ਕਰਾਉਣ ਦੇ ਵਿੱਚ ਸਫਲ ਹੋਵਾਂਗੇ ਜਿਹੜਾ ਕਿ ਬਿਲਕੁਲ ਹੀ ਬਾਜ਼ਾਰ ਰੇਟ ਆ ਹਰ ਬੰਦਾ ਕਰਾ ਸਕਦਾ ਜਿਹੜਾ 100 ਰੁਪਏ ਦਾ ਟੈਸਟ ਆ ਉਹ ਇੱਥੇ 20 ਰੁਪਏ ਦੇ ਵਿੱਚ ਹੋਏਗਾ ਅਸੀਂ ਸਮਝਦੇ ਆ ਕਿ ਸਾਡੇ ਬੜਗੇ ਦੇ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਣੀ ਆ ਉਹਦੇ ਬਾਰੇ ਲੈਬੋਰੀ ਬਾਰੇ ਸਾਡੇ ਪ੍ਰਧਾਨ ਜੀ ਹੁਣੀ ਅਮਰਜੀਤ ਸਿੰਘ ਹੁਣੀ ਉਹ ਤੁਹਾਨੂੰ ਦੱਸ ਦੇਣਗੇ ਕਿ ਕੀ ਕੀ ਇਹਦੇ ਵਿੱਚ ਮਤਲਬ ਜਿਹੜੀਆਂ ਸਹੂਤਾ ਹੈਗੀਆਂ ਕੀ ਕੀ ਮਤਲਬ ਉਹ ਜਿਹੜੇ ਟੈਸਟ ਹੋਣਗੇ ਉਹ ਸਾਰੀ ਜਾਣਕਾਰੀ ਇਹ ਦੇਣੀ